ਦੇ ਘਰਾਂ ਦੇ ਵਿੱਚ ਆਮ ਕਲੇਸ਼ ਹੈ, ਜ਼ਿਆਦਾਤਰ ਉਹ ਪੈਸੇ ਦਾ ਹੁੰਦਾ ਆ। ਇਸ ਲਈ ਕਿਉਂਕਿ ਜ਼ਿਆਦਾਤਰ ਜਿਹੜੇ ਪੁਰਸ਼ ਆ ਉਹੀ ਪੈਸਾ ਕਮਾਉਂਦੇ ਨੇ ਤੇ ਲੇਡੀਜ਼ ਦੇ ਕੋਲ ਪੈਸਾ ਨਹੀਂ ਹੁੰਦਾ ਹੈਗਾ। ਉਹਨੂੰ ਤਹਿਤ ਨੂੰ ਆਪਾਂ ਰੱਖਦੇ ਹੋਏ ਆਪਾਂ ਲੇਡੀਜ਼ ਦੇ ਲਈ ਇਹੋ ਪ੍ਰੋਗਰਾਮ ਚਲਾਇਆ ਕਿ ਉਹ ਵੀ ਕੁਝ ਪੈਸਾ ਕਮਾ ਸਕਣ ਆਪਣੇ ਪਿੰਡ ਦੇ ਅੰਦਰ ਰਹਿ ਕੇ, ਕਿਉਂਕਿ ਪ੍ਰੋਬਲਮ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਆਉਣ ਜਾਣ ਦੀ ਵੀ ਪੈਂਦੀ ਹੈ, ਕਿਉਂਕਿ ਘਰੇਲੀ ਜੋ ਸਾਡੀਆਂ ਬੀਬੀਆਂ ਨੇ, ਭੈਣਾਂ ਨੇ, ਉਹਨਾਂ ਨੇ ਘਰ ਦੇ ਕੰਮ ਵੀ ਨਿਬੇੜਨੇ ਹੁੰਦੇ ਆ, ਕਿਉਂਕਿ ਨਿਆਣਿਆਂ ਨੇ ਦੋ ਵਜੇ ਤੱਕ ਸਕੂਲ ਤੋਂ ਵੀ ਆਉਣਾ ਹੁੰਦਾ। ਇਸ ਲਈ ਇਹ ਅਸੀਂ ਯੋਜਨਾ ਸ਼ੁਰੂ ਕੀਤੀ ਕਿ ਪਿੰਡ ਦੇ ਵਿੱਚ ਹੀ ਕੁਛ ਨਾ ਕੁਛ ਉਹਨਾਂ ਨੂੰ ਕੰਮ ਦਿੱਤਾ ਜਾਵੇ ਜਿਹੜਾ ਕਿ ਉਹ ਵੇਲੇ ਕੁਵੇਲੇ ਕਰ ਸਕਣ। ਇਹਦੇ ਤਹਿਤ ਅਸੀਂ ਇਹੋ ਸਾਡੇ ਪੰਜਾਬ ਸਰਕਾਰ ਪੇਂਡੂ ਵਿਕਾਸ ਵੱਲੋਂ ਇਹ ਯੋਜਨਾ ਸ਼ੁਰੂ ਹੋਈ ਸੀ। ਅਜੀਵਿਕਾ ਜਿਹੜਾ ਸੰਗਠਨ ਹੈ ਉਹਦੇ ਵੱਲੋਂ ਇਹੋ ਸ਼ੁਰੂਆਤ ਕੀਤੀ ਗਈ ਸੀਗੀ। ਸਾਡੇ ਬਹੁਤ ਹੀ ਸਤਿਕਾਰਯੋਗ ਵਰਿੰਦਰ ਸਿੰਘ ਜੀ ਸਾਡੇ ਪਿੰਡ ਦੇ ਵਸਨੀਕ ਨੇ, ਜੋ ਬਲਾਕ ਇੰਚਾਰਜ ਨੇ, ਤੇ ਉਹਨਾਂ ਵੱਲੋਂ ਇਹ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਵੀ ਇਸ ਤਰੀਕੇ ਨਾਲ ਆਪਾਂ ਸਲਾਹ ਦਿੱਤੀ ਗਈ ਸੀ ਵੀ ਖੋਲ੍ਹ ਸਕਦੇ ਹਾਂ।
ਮਦਦ ਤਾਂ ਹਰ ਕੋਈ ਕਰ ਦਿੰਦਾ, ਪਰ ਰੁਜ਼ਗਾਰ ਕੋਈ ਕੋਈ ਦਿੰਦਾ। ਮਦਦ ਤਾਂ ਇੱਕ ਵਾਰੀ ਕਰ ਦੋ, ਦੋ ਵਾਰੀ ਅਗਲਾ ਕਰ ਦੋ, ਰੁਜ਼ਗਾਰ ਦਾ ਸਾਡੀ ਆਪਣੀ ਕਮਾਈ ਆ, ਅਸੀਂ ਖੁਦ ਖਰਚ ਸਕਦੇ ਜਿੰਨਾ ਵੀ ਸਾਨੂੰ ਚਾਹੀਦਾ ਆ।
ਕਹਾਣੀਆਂ ਹੁੰਦੀਆਂ ਨੇ ਤੇ ਜ਼ਿੰਦਗੀ ਦੀਆਂ ਕਹਾਣੀਆਂ ਹੁੰਦੀਆਂ ਨੇ ਤੇ ਕਈ ਕਹਾਣੀਆਂ ਸਾਨੂੰ ਇਨਸਪਾਇਰ ਕਰਦੀਆਂ ਨੇ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਉਟਾਲ ਵਿਖੇ, ਜਿੱਥੇ ਇੱਥੋਂ ਦੀ ਗ੍ਰਾਮ ਪੰਚਾਇਤ ਵੱਲੋਂ ਤੇ ਪਿੰਡ ਦੀਆਂ ਲੇਡੀਜ਼ ਵੱਲੋਂ ਮਿਲ ਕੇ ਇੱਕ ਸੈਲਫ ਗਰੁੱਪ ਕ੍ਰੀਏਟ ਕੀਤਾ ਗਿਆ ਹੈ ਤੇ ਉਹਨੇ ਆਪਣਾ ਰੋਜ਼ਗਾਰ ਆਪ ਪੈਦਾ ਕੀਤਾ ਹੋਇਆ ਹੈ।
ਅਸੀਂ ਪਹਿਲ ਪ੍ਰੋਜੈਕਟ 'ਤੇ ਕੰਮ ਕਰ ਰਹੀਆਂ ਹਾਂ। ਅਸੀਂ ਕੁੱਲ ਚੌਦਾਂ ਲੇਡੀਜ਼ ਕੰਮ ਕਰਦੀਆਂ ਇੱਥੇ। ਹਾਂਜੀ, ਅਤੇ ਅਸੀਂ ਸਵੇਰੇ ਨੌ ਵਜੇ ਆ ਜਾਈਦਾ ਅਤੇ ਸ਼ਾਮ ਨੂੰ ਚਾਰ ਵਜੇ ਜਾਈਦਾ, ਘਰ ਦਾ ਕੰਮ ਖਤਮ ਕਰਕੇ ਆ ਜਾਈਦਾ, ਜਾ ਕੇ ਕੰਮ ਕਰੀਦਾ ਆ। ਇਹਦੇ ਵਿੱਚ ਸਾਨੂੰ ਇਹ ਫਾਇਦਾ ਕਿ ਅਸੀਂ ਆਪਣੇ ਘਰ ਤੋਂ ਕੰਮ ਨਿਬੇੜ ਕੇ ਵਿਹਲੇ ਟਾਈਮ ਕੰਮ ਕਰਦੀਆਂ ਇਹ। ਇਹਦੇ ਵਿੱਚ ਇਹ ਸਾਡੀ ਖੁਦ ਨੂੰ ਅਸੀਂ ਜਿੰਨੇ ਪੈਸੇ ਕਮਾਉਣੇ ਸਾਨੂੰ ਵਧੀਆ ਲੱਗਦਾ ਆ।
ਸਾਡੀਆਂ ਬੀਬੀਆਂ ਸਾਰੀਆਂ ਅਸੀਂ ਇਕੱਠੀਆਂ ਹੋ ਜਾਂਦੀਆਂ, ਫ੍ਰੀ ਟਾਈਮ 'ਚ ਅਸੀਂ ਕੰਮ ਕਰਦੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਸਕੂਲ ਤੋਰ ਕੇ ਉਸ ਤੋਂ ਬਾਅਦ ਅਸੀਂ ਆ ਕੇ ਕੰਮ ਕਰਦੇ ਹਾਂ। ਇੱਥੇ ਆਪਣੇ ਦੁੱਖ ਸੁੱਖ ਵੀ ਫਰੋਲਦੀਆਂ ਆ, ਸਭ ਨੂੰ ਇੱਕ ਦੂਜੇ ਨੂੰ ਮਿਲਦੀਆਂ ਔਰ ਸਾਡੇ ਐਨ ਆਰ ਆਈ ਭਰਾਵਾਂ ਔਰ ਸਾਰੀ ਗ੍ਰਾਮ ਪੰਚਾਇਤ ਦੇ ਸਦਕਾ ਹੀ ਸਾਨੂੰ ਇਹ ਮਸ਼ੀਨਾਂ ਦਿੱਤੀਆਂ ਗਈਆਂ ਆ ਔਰ ਬਿਜਲੀ ਦਾ ਬਿੱਲ ਵੀ ਖੁਦ ਹੀ ਪੇ ਕਰਦੇ ਆ। ਅਸੀਂ ਸਿਰਫ ਤੇ ਸਿਰਫ ਆਪਣੇ ਜੋ ਰੁਜ਼ਗਾਰ ਮਿਲ ਰਿਹਾ ਆ, ਉਹਦਾ ਕੰਮ ਕਰਕੇ ਆਪਣੇ ਪੈਸੇ ਆਪਣੇ ਹਿਸਾਬ ਨਾਲ ਖਰਚ ਸਕਦੀਆਂ ਆ। ਸੱਤ ਅੱਠ ਮਹੀਨਿਆਂ ਤੋਂ ਮੈਨੂੰ ਬਹੁਤ ਸਾਰੀਆਂ ਮੇਰੀਆਂ ਫਰੈਂਡਾਂ ਮਿਲੀਆਂ, ਮੈਂ ਇਹਨਾਂ ਦੇ ਨਾਲ ਬਹਿੰਦੀ ਹਾਂ, ਉੱਠਦੀ ਹਾਂ, ਆਪਣੇ ਦੁੱਖ ਸੁੱਖ ਵੀ ਕਰਦੀ ਹਾਂ ਔਰ ਮੈਂ ਸਭ ਦਾ ਹੀ ਧੰਨਵਾਦ ਕਰਦੀ ਹਾਂ, ਕਿਉਂਕਿ ਰੁਜ਼ਗਾਰ ਜਨਾਨੀਆਂ ਲਈ ਮਿਲਣਾ ਬਹੁਤ ਜ਼ਰੂਰੀ ਆ। ਜੇ ਲੇਡੀਜ਼ ਰੁਜ਼ਗਾਰ ਮਿਲੂਗਾ ਤੇ ਆਪਣੇ ਪਰਿਵਾਰ ਵਿੱਚ ਆਪਣੇ ਬੱਚਿਆਂ ਦੀ ਹੈਲਪ ਕਰ ਸਕਦੀਆਂ, ਲੇਡੀਜ਼ ਖੁਦ ਦੀ ਹੈਲਪ ਕਰ ਸਕਦੀਆਂ ਆ। ਰਿਕੁਐਸਟ ਕਰਦੇ ਹਾਂ ਕਿ ਜਿਵੇਂ ਕਿ ਅਸੀਂ ਵਰਦੀਆਂ ਸੀ ਰਹੇ ਹਾਂ, ਸਾਨੂੰ ਆਲੇ ਦੁਆਲੇ ਦੇ ਸਕੂਲਾਂ ਲਈ ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਡੇ ਜ਼ਿਲ੍ਹੇ ਦੇ ਜਿੰਨੇ ਵੀ ਸਕੂਲ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਸਾਡੇ ਕੋਲੋਂ ਵਰਦੀਆਂ ਸਮਾਓ। ਔਰ ਜਿਹੜੇ ਦੁਕਾਨਦਾਰ ਨੇ, ਜਿਵੇਂ ਕਿ ਸਾਡੇ ਆਲੇ ਦੁਆਲੇ ਦੇ ਸ਼ਹਿਰਾਂ 'ਚ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਕੋਲੋਂ ਵਰਦੀਆਂ ਸਮਾਉਣ, ਸਾਨੂੰ ਵੀ ਵਰਦੀਆਂ ਸੀਣ ਦਾ ਮੌਕਾ ਮਿਲੇ।
ਰਿਕੁਐਸਟ ਹੋਰ ਕਰਦੇ ਆ ਕਿ ਐਨ ਆਰ ਆਈ ਭੈਣਾਂ ਨੂੰ, ਜਿਵੇਂ ਕਿ ਜੇ ਕਿ ਜਾਂ ਹੋਰ ਲੋਕਲ ਭੈਣਾਂ ਨੇ ਸਾਤੋਂ ਸੂਟ ਸਮਾਣੇ ਨੇ, ਜਿੱਥੋਂ ਵੀ ਉਹ ਲੈਂਦੀਆਂ ਨੇ ਦੁਕਾਨ ਤੋਂ, ਉਹ ਸਾਨੂੰ ਪਲੀਜ਼ ਕੰਟੈਕਟ ਕਰ ਲੈਣ। ਅਸੀਂ ਉਹਨਾਂ ਨੂੰ ਲੈ ਕੇ ਔਡਰ ਸੀ ਕੇ ਵਾ ਵਧੀਆ ਤਰ੍ਹਾਂ ਦੇਵਾਂਗੇ। ਸੋ ਜਿਵੇਂ ਕਿ ਹੁਣ ਵਿਆਹਾਂ ਦਾ ਸੀਜ਼ਨ ਆ ਰਿਹਾ ਆ ਅਤੇ ਇਹਦੇ ਵਿੱਚ ਬਹੁਤ ਵਧੀਆ ਵਧੀਆ ਸੂਟ ਬਣਾ ਕੇ ਤੁਹਾਨੂੰ ਦੇਵਾਂਗੇ। ਸੋ ਪਲੀਜ਼ ਸਾਡੇ ਨਾਲ ਕੰਟੈਕਟ ਕਰੋ। ਐਨ ਆਰ ਆਈ ਭੈਣਾਂ ਨੂੰ ਤੁਹਾਡਾ ਕੋਰੀਅਰ ਕੀਤਾ ਜਾਏਗਾ ਸੂਟ। ਇੱਕ ਵਾਰ ਪਲੀਜ਼ ਸਾਤੋਂ ਸਟਿਚਿੰਗ ਕਰਵਾ ਕੇ ਦੇਖੋ।
ਤਾਂ ਬਹੁਤ ਵਧੀਆ ਉਪਰਾਲਾ ਇਹੋ ਚੱਲ ਰਿਹਾ ਆ ਅਤੇ ਅਸੀਂ ਚਾਹੁੰਦੇ ਕਿ ਸਾਨੂੰ ਹੋਰ ਵੀ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ, ਜਿੱਥੇ ਸਕੂਲ ਨੇ, ਅਤੇ ਉਹ ਸਾਡੇ ਨਾਲ ਕੰਟੈਕਟ ਕਰਨ ਜਾਂ ਅਸੀਂ ਉਹਨਾਂ ਨਾਲ ਕਰੀਏ ਕਿ ਤਾਂ ਕਿ ਅਸੀਂ ਹੋਰ ਤੋਂ ਜ਼ਿਆਦਾ ਵੱਧ ਤੋਂ ਵੱਧ ਇਹਨਾਂ ਲੇਡੀਜ਼ ਨੂੰ ਕੰਮ ਦੇ ਸਕੀਏ ਆਪਣੇ ਪਿੰਡ ਦੇ ਅੰਦਰ ਹੀ। ਤਾਂ ਇਹ ਸਾਡਾ ਮਿਸ਼ਨ ਹੈ। ਤੋ ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਲਈ ਸਾਡਾ ਪਿੰਡ ਚੁਣਿਆ ਅਤੇ ਸਾਡੇ ਸਮੂਹ ਪਿੰਡ ਵਾਸੀ ਐਨ ਆਰ ਆਈ ਭਰਾਵਾਂ ਦੀ ਇਹ ਪੰਚਾਇਤ ਦੇ ਬਦੌਲਤ ਇਹ ਬਹੁਤ ਵਧੀਆ ਸਾਡੇ ਨਗਰ ਦੇ ਵਿੱਚ ਕਾਰਜ ਚੱਲ ਰਹੇ ਨੇ। ਖਾਸ ਤੌਰ 'ਤੇ ਸਾਡਾ ਜੋ ਪੁਰਾਣੀਆਂ ਪੰਚਾਇਤਾਂ ਗਈਆਂ, ਉਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ ਆ ਅਤੇ ਹੁਣ ਸਾਡੇ ਜੋ ਐਨ ਆਰ ਆਈ ਅਤੇ ਸਾਡੇ ਨਗਰ ਨਿਵਾਸੀ ਨੇ, ਖਾਸ ਤੌਰ 'ਤੇ ਨੌਜਵਾਨ ਵੀਰ ਬਹੁਤ ਜ਼ਿਆਦਾ ਇਹਦੇ ਵਿੱਚ ਸਾਡਾ ਸਹਿਯੋਗ ਕਰ ਰਹੇ ਨੇ ਬਾਹਰ ਤੋਂ ਵੀ।